ਬੜੇ ਅਫਸੋਸ ਦੀ ਗੱਲ ਹੈ ਕਿ ਕੇਂਦਰ 'ਚ ਐਨ.ਡੀ.ਏ. ਸਰਕਾਰ ਨੇ ਸੁਪਰੀਮ ਕੋਰਟ ਨੂੰ ਕਿਹਾ ਹੈ ਕਿ ਸਿਆਸੀ ਪਾਰਟੀਆਂ ਰਾਈਟ ਟੂ ਇਨਫੋਰਮੇਸ਼ਨ ਐਕਟ ਤਹਿਤ ਨਹੀਂ ਆਉਣੀਆਂ ਚਾਹੀਦੀਆਂ... ਇਸ ਮਸਲੇ ਉੱਤੇ ਇੱਕ ਗੈਰ ਸਰਕਾਰੀ ਸੰਸਥਾ ਦੀ ਐਸੋਸੀਏਸ਼ਨ ਆਫ ਡੈਮੋਕ੍ਰੈਟਿਕ ਰਾਈਟਸ ਨੇ ਉੱਚ ਪੱਧਰੀ ਅਦਾਲਤ 'ਚ ਇੱਕ ਪੀ.ਆਈ.ਐਲ. ਦਾਇਰ ਕੀਤੀ ਸੀ... ਇਸ ਪੀ.ਆਈ.ਐਲ. ਉੱਪਰ ਸੁਪਰੀਮ ਕੋਰਟ ਨੇ ਕਾਂਗਰਸ ਅਤੇ ਭਾਜਪਾ ਸਮੇਤ 6 ਸਿਆਸੀ ਪਾਰਟੀਆਂ ਨੂੰ ਆਪਣੇ ਵਿਚਾਰ ਪ੍ਰਗਟ ਕਰਨ ਲਈ ਕਿਹਾ ਸੀ... ਪਤਾ ਨਹੀਂ ਇਹਨਾਂ ਪਾਰਟੀਆਂ ਨੇ ਕੀ ਵਿਚਾਰ ਦਿੱਤੇ ਨੇ... ਭਾਵੇਂ ਸੁਪਰੀਮ ਕੋਰਟ ਨੇ ਆਮ ਆਦਮੀ ਪਾਰਟੀ ਤੋਂ ਉਸ ਦੇ ਵਿਚਾਰ ਮੰਗੇ ਨੇ ਜਾਂ ਨਹੀਂ, ਇਸ ਪਾਰਟੀ ਨੂੰ ਵੀ ਜ਼ਰੂਰ ਸੁਪਰੀਮ ਕੋਰਟ ਨੂੰ ਅਤੇ ਲੋਕਾਂ ਨੂੰ ਆਪਣੇ ਵਿਚਾਰ ਇਸ ਮਸਲੇ ਤੇ ਦੱਸਣੇ ਚਾਹੀਦੇ ਨੇ... ਹੋਰ ਵੀ ਅਫਸੋਸ ਦੀ ਗੱਲ ਹੈ ਕਿ ਕੇਂਦਰ ਨੇ ਕਿਹਾ ਹੈ ਕਿ ਜੇ ਸਿਆਸੀ ਪਾਰਟੀਆਂ ਆਰ.ਟੀ.ਆਈ. ਹੇਠ ਆਉਂਦੀਆਂ ਨੇ, ਤਾਂ ਉਹਨਾਂ ਦੀ ਸਹੀ ਕਾਰਗੁਜ਼ਾਰੀ ਵਿੱਚ ਵਿਘਨ ਪਵੇਗਾ, ਕਿਉਂਕਿ ਕੁਝ ਲੋਕੀ ਉਹਨਾਂ ਨੂੰ ਨੁਕਸਾਨ ਕਰਨ ਵਾਸਤੇ, ਨੁਕਸਾਨ ਕਰਨ ਦੇ ਮਕਸਦ ਦੇ ਨਾਲ ਇਹ ਜਾਣਕਾਰੀ ਲੈਣੀ ਚਾਹੁਣਗੀਆਂ... ਮੈਂ ਇਸ ਦਲੀਲ ਤੇ ਕਾਫੀ ਹੈਰਾਨ ਹਾਂ, ਕਿਉਂਕਿ ਮੇਰਾ ਮੰਨਣਾ ਹੈ ਕਿ ਜੇ ਸਿਆਸੀ ਪਾਰਟੀਆਂ ਆਰ.ਟੀ.ਆਈ. ਹੇਠ ਆਉਂਦੀਆਂ ਨੇ, ਤਾਂ ਉਹਨਾਂ ਦੇ ਕੰਮਕਾਜ ਵਿੱਚ ਪਾਰਦਰਸ਼ਤਾ ਆਵੇਗੀ... ਸ਼ਰਾਰਤੀ ਅਨਸਰਾਂ ਨਾਲ ਨਜਿੱਠਣ ਦੇ ਹੋਰ ਵੀ ਕਈ ਢੰਗ ਤਰੀਕੇ ਲੱਭੇ ਜਾ ਸਕਦੇ ਨੇ... ਕੇਂਦਰ ਸਰਕਾਰ ਦਾ ਇਹ ਕਹਿਣਾ ਕਿ ਸਿਆਸੀ ਪਾਰਟੀਆਂ ਉੱਪਰ ਨਿਗਰਾਨੀ Election Commission Representation of People Act ਦੇ ਤਹਿਤ ਰੱਖਦਾ ਹੈ, ਇਸ ਵਿੱਚ ਪੂਰਨ ਸੱਚਾਈ ਨਹੀਂ ਹੈ... ਸਭ ਨੂੰ ਪਤਾ ਹੀ ਹੈ ਕਿ ਸਿਆਸੀ ਪਾਰਟੀਆਂ ਨੂੰ ਕਿਵੇਂ ਚੰਦਾ ਮਿਲਦਾ ਹੈ ਅਤੇ ਚੋਣਾਂ ਦੌਰਾਨ ਉਹ ਕਿਵੇਂ ਪੈਸੇ ਦਾ ਜਿੱਤਣ ਵਾਸਤੇ ਦੁਰਉਪਯੋਗ ਕਰਦੀਆਂ ਨੇ... ਜਿਹੜੀ ਵੀ ਪਾਰਟੀ ਆਰ.ਟੀ.ਆਈ. ਥੱਲੇ ਆਉਣ ਤੋਂ ਗੁਰੇਜ਼ ਕਰ ਰਹੀ ਹੈ, ਉਹ ਆਪਣੀ ਲੋਕਾਂ ਪ੍ਰਤੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ... ਇਹ ਵੀ ਜ਼ਾਹਿਰ ਹੈ ਕਿ ਇਹੋ ਜਿਹੀਆਂ ਪਾਰਟੀਆਂ ਕੁਝ ਨਾ ਕੁਝ ਲੋਕਾਂ ਤੋਂ ਲੁਕਾਉਣਾ ਚਾਹੁੰਦੀਆਂ ਨੇ।